ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਜ਼ੁਰਗਾਂ ਦੇ ਲਈ ਕਲੈਰੀਕਲ ਹਸਪਤਾਲ ਬਣਾਉਣ ਜਾ ਰਹੇ ਸਨ ਤੇ ਜਿਸ ਨੂੰ ਬਦਲ ਕੇ ਗਿੱਦੜਬਾਹਾ ਸ਼ਿਫਟ ਕਰ ਦਿੱਤਾ ਗਿਆ। ਇਸ ਦੇ ਚੱਲਦੇ BJP ਆਗੂ ਰਾਣਾ ਗੁਰਮੀਤ ਸਿੰਘ ਸੋਢੀ ਪਹੁੰਚੇ ਨੇ ਤੇ ਸ਼੍ਰੀ ਮੁਕਤਸਰ ਸਾਹਿਬ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੀ ਬਣਾਇਆ ਜਾਵੇ। ਇਸ ਮੌਕੇ ਆਗੂ ਗੁਰਮੀਤ ਸਿੰਘ ਰਾਣਾ ਸੋਢੀ ਨੇ ਕੀ ਕਿਹਾ, ਜਾਣਦੇ ਹਾਂ।
ਇਹ ਮੁੱਦਾ ਬੜਾ ਇੰਪੋਰਟੈਂਟ ਹੈ ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਸਰਕਾਰ, ਭਾਰਤੀ ਜਨਤਾ ਪਾਰਟੀ ਔਰ ਮੋਦੀ ਸਾਹਿਬ ਦਾ ਧੰਨਵਾਦ ਕਰਦਾ ਕਿ ਰਿਮੋਟ ਤੋਂ ਰਿਮੋਟ ਏਰੀਆ ਦੇ ਵਿੱਚ ਵੀ ਉਹਨਾਂ ਦੀ ਸੋਚ ਹੈਗੀ ਵੀ ਅਸੀਂ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਜਿਹੜੇ ਜਿਨ੍ਹਾਂ ਦੀ ਏਜ ਜ਼ਿਆਦਾ ਹੈ ਜਾਂ ਜਿਹੜੇ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦੀ ਇੰਨੀ ਹੈਸੀਅਤ ਨਹੀਂ, ਉਹਨਾਂ ਦੇ ਵਾਸਤੇ ਇਹ ਜਿਹੜੀ ਸੋਚ ਕਰਕੇ ਹਰ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜਾ ਕ੍ਰਿਟੀਕਲ ਹੈਲਥ ਕੇਅਰ ਸੈਂਟਰ ਜਿਹੜੇ ਨੇ ਇਹ ਖੋਲ੍ਹਣ ਦੀ ਜਿਹੜੀ ਦਲੀਲ ਸੀਗੀ, ਇਹ ਸਾਡੀ ਸਰਕਾਰ ਵੱਲੋਂ ਆਈ ਔਰ ਉਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਖੁੱਲ੍ਹਣੇ। ਲੇਕਿਨ ਇਹ ਜਿਹੜੀ ਗੱਲ ਇੱਥੇ ਚੱਲੀ ਹੈਗੀ ਮੁਕਤਸਰ 'ਚ, ਔਰ ਉਹ ਕੁਝ ਤਾਕਤਾਂ, ਮੇਰਾ ਖਿਆਲ ਕੁਝ ਸ਼ਰਾਰਤੀ ਅਨਸਰ ਹੋਣਗੇ ਕਿ ਜਿਹੜੀ ਸੈਂਟਰ ਦੀ ਸਕੀਮ ਨੂੰ ਡਿਰੇਲ ਕਰਨਾ ਚਾਹੁੰਦੇ। ਇਹ ਸੈਂਟਰ ਦੀ ਸਕੀਮ ਹੈ, ਇਹ ਜ਼ਿਲ੍ਹਾ ਹੈੱਡਕੁਆਟਰ 'ਚ ਹੋਣੀ ਹੈ, ਜ਼ਿਲ੍ਹਾ ਹੈੱਡਕੁਆਟਰ 'ਚ ਹੀ ਹੋਏਗੀ। ਇਸ ਸਿਲਸਿਲੇ ਦੇ ਸੰਬੰਧ ਵਿੱਚ ਅੱਜ ਮੈਨੂੰ ਮੈਮੋਰੰਡਮ ਸੀਨੀਅਰ ਸਿਟੀਜ਼ਨ ਨੇ ਦਿੱਤਾ ਹੈ ਔਰ ਮੈਂ ਇਹਨੂੰ ਅੱਗੇ ਦੇਖ ਕੇ ਨੱਡਾ ਸਾਹਿਬ ਦੇ ਨਾਲ ਗੱਲ ਕਰਕੇ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਯੂਨੀਅਨ ਗਵਰਨਮੈਂਟ ਦੇ, ਔਰ ਬਾਕੀ ਦੀਆਂ ਅਥਾਰਟੀਜ਼ ਨਾਲ ਗੱਲ ਕਰਕੇ ਪੰਜਾਬ ਦੇ, it is sure ਕਿ ਇਹ ਜਿਹੜਾ ਹਸਪਤਾਲ ਹੈ ਜਾਂ ਜਿਹੜੇ ਡਾਇਗਨੋਸਟਿਕ ਸੈਂਟਰ ਨੇ, ਇਹਦੇ ਵਿੱਚ ਕੰਸਰਨ ਜੋ ਫੈਸਿਲਿਟੀਜ਼ ਵੀ ਨੇ ਬਜ਼ੁਰਗਾਂ ਵਾਸਤੇ, ਉਹ ਜਿਹੜੀਆਂ ਨੇ ਮੁਕਤਸਰ ਸਾਹਿਬ 'ਚ ਹੀ ਇਹ ਹਸਪੀਟਲ ਬਣੇਗਾ। ਸੋ ਇਹਦੇ 'ਚ ਜੇ ਕੋਈ ਸਿਆਸੀ ਪਾਰਟੀ ਕੋਈ ਆਪਣੀਆਂ ਰੋਟੀਆਂ ਸੇਕਣਾ ਚਾਹੁੰਦਾ ਤਾਂ ਅਸੀਂ ਉਹ ਕੰਮ ਨਹੀਂ ਹੋਣ ਦੇਣਾ।
ਪਿਛਲੇ ਸਮੇਂ ਅਮੁਕ ਸਕੀਮ ਤਹਿਤ ਵੀ ਕਰੀਬ ਤਿੰਨ ਸੌ ਕਰੋੜ ਦੇ ਰੁਪਈਆ ਜਿਹੜਾ ਕਰੀਬ ਸੈਂਕਸ਼ਨ ਹੋਇਆ ਸੀ ਸੈਂਟਰ ਗਵਰਨਮੈਂਟ ਵੱਲੋਂ, ਪਰ ਉਹ ਨਗਰ ਕੌਂਸਲ ਤੇ ਨਗਰ ਕੌਂਸਲ ਤੇ ਕਾਂਗਰਸ ਕਾਬਜ਼ ਆ, ਪਰ ਉਹਨਾਂ ਦੀ ਆਪਸੀ ਖਿੱਚੋਤਾਣ ਪਾਰਸ਼ਦਾਂ ਦੀ ਚੱਲਦੇ ਕਰਕੇ ਉਹ ਜਿਹੜਾ ਫੰਡ ਹੈ ਜਿਹੜੇ ਉਹ ਵਾਪਸ ਹੋ ਗਏ ਮੋਸਟਲੀ, ਉਹ ਸ਼ਹਿਰ ਦੇ ਵਿੱਚ ਲੱਗ ਨਹੀਂ ਸਕੇਗੇ।
ਦੇਖੋ, ਇਹ ਬੜਾ ਮੰਦਭਾਗੀ ਗੱਲ ਹੈ ਕਿ ਸੈਂਟਰ ਸਰਕਾਰ ਪੈਸਾ ਭੇਜ ਰਹੀ ਹੈ ਤੇ ਜਿਹੜੀ ਸਟੇਟ ਗਵਰਨਮੈਂਟ ਹੈ ਉਹਦੀ ਯੂਟਿਲਾਈਜੇਸ਼ਨ ਨਹੀਂ ਕਰ ਸਕਦੀ। ਇੱਥੋਂ ਇਹ ਪਤਾ ਲੱਗਦਾ ਹੈ ਕਿ ਪ੍ਰੈਜ਼ੈਂਟ ਸਰਕਾਰ ਜਿਹੜੀ ਹੈ ਨਿਕੰਮੀ ਹੈ। ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਗਾ ਲੋਕਾਂ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਵਿਕਾਸ ਵਾਸਤੇ ਕੋਈ ਕੰਮ ਕਰਨ ਦਾ। ਨਹੀਂ ਤਾਂ ਤੁਸੀਂ ਦੱਸੋ ਵੀ ਲੋਕ ਤਾਂ ਸਰਕਾਰਾਂ ਦਾ ਸੈਂਟਰਲ ਗਵਰਨਮੈਂਟ ਕੋਲੋਂ ਫੰਡਸ ਮੰਗਦੀਆਂ ਨੇ, ਅਸੀਂ ਉੱਥੋਂ ਆਪ ਭੇਜਦੇ ਹਾਂ ਤੇ ਇਹਨਾਂ ਕੋਲੋਂ ਯੂਟਿਲਾਈਜ਼ ਨਹੀਂ ਹੋ ਰਿਹਾ ਔਰ ਵਾਪਸ ਜਾ ਰਹੇ ਇਹਨਾਂ, ਕਿਉਂਕਿ ਇਹਨਾਂ ਦੀ ਆਪਸੀ ਝਗੜੇ ਨੇ। ਸੋ ਇਸ ਕਰਕੇ ਜਿਹੜੇ ਫੰਡਸ ਵਾਪਸ ਵੀ ਗਏ ਨੇ, ਉਹਨਾਂ ਦੀ ਅਸੀਂ ਮੋੜਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੇ ਜਿਹੜੇ ਡਿਵੈਲਪਮੈਂਟ ਦੀਆਂ ਜਿਹੜੀਆਂ ਜਿਹੜੀਆਂ ਸਕੀਮਾਂ ਦੇ ਤਹਿਤ ਉਹ ਫੰਡ ਇਸ਼ੂ ਹੋਏ ਨੇ, ਉਹ ਸਕੀਮਾਂ ਦੇ ਤਹਿਤ ਹੀ ਇੱਥੇ ਚਾਹੇ ਸ਼੍ਰੀ ਮੁਕਤਸਰ ਸਾਹਿਬ ਦਾ ਹੋਵੇ, ਚਾਹੇ ਅੰਮ੍ਰਿਤਸਰ ਸਾਹਿਬ ਦਾ, ਚਾਹੇ ਫਿਰੋਜ਼ਪੁਰ ਦਾ ਹੈ, ਉਹ ਅਸੀਂ ਡਿਸਟ੍ਰਿਕਟ ਹੈੱਡਕੁਆਟਰ ਦੀਆਂ ਸਕੀਮ ਜਿਹੜੀਆਂ ਨੇ ਡਿਸਟ੍ਰਿਕਟ 'ਚ ਜਾਣਗੀਆਂ, ਤਹਿਸੀਲਾਂ ਦੀਆਂ ਤਹਿਸੀਲ 'ਚ ਜਾਣਗੀਆਂ, ਪਿੰਡਾਂ ਦੀਆਂ ਪਿੰਡਾਂ 'ਚ ਜਾਣਗੀਆਂ।
ਅੰਮ੍ਰਿਤਸਰ ਦੀ ਗੱਲ ਤੋਂ ਅੰਮ੍ਰਿਤਸਰ ਵਿੱਚ ਬਾਬਾ ਅੰਬੇਦਕਰ ਤੇ ਜਿਹੜਾ ਘਟਨਾ ਹੋਈ ਹੈ ਜੀ, ਅੰਮ੍ਰਿਤਸਰ ਵਿੱਚ ਜੋ ਘਟਨਾ ਹੋਈ ਹੈ ਬਾਬਾ ਅੰਬੇਦਕਰ, ਕਿਸ ਤਰ੍ਹਾਂ ਦੇਖਦੇ ਪਏ ਹੋ?
ਹਾਂਜੀ, ਦੇਖੋ, ਬਹੁਤ ਮਾੜੀ ਗੱਲ ਹੈ। ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਨੂੰ ਜਿਹੜੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਇੱਕ ਫਿਰ ਮੈਂ ਉਹਦੀ ਨਿੰਦਾ ਕਰਦਾ, ਲੇਕਿਨ ਮੈਂ ਨਾਲ ਇਹ ਵੀ ਕਹਾਂਗਾ ਪੰਜਾਬ ਗਵਰਨਮੈਂਟ ਨੂੰ ਕਿ ਦਿਨ ਬ ਦਿਨ ਲਾਅ ਐਂਡ ਆਰਡਰ ਜਿਹੜਾ ਹੈ ਇਹਨਾਂ ਦੇ ਰਾਜ ਭਾਗ ਥੱਲੇ ਵਿਗੜਦਾ ਹੀ ਜਾਂਦਾ। ਇਹ ਤਾਂ ਪਹਿਲਾਂ ਤਾਂ ਜਿਉਂਦੇ ਬੰਦਿਆਂ ਨੂੰ ਮਾਰੀ ਜਾਂਦੇ ਸੀਗੇ, ਹੁਣ ਜਿਹੜੇ ਸਾਡੇ ਬਜ਼ੁਰਗਾਂ ਦੇ ਜਾਂ ਜਿਹੜੇ ਹਿਸਟੋਰੀਕਲ ਇਤਿਹਾਸਿਕ ਜਿਹੜੇ ਸਾਡੇ ਸਟੈਚੂਜ਼ ਲੱਗੇ ਨੇ, ਉਹਨਾਂ ਤੇ ਵੀ ਇਹ ਹਮਲੇ ਕਰਨ ਲੱਗ ਗਏ ਨੇ। ਸੋ ਇਸ ਕਰਕੇ ਲਾਅ ਐਂਡ ਆਰਡਰ the situation ਬੜੀ ਖਰਾਬ ਹੈ, ਮੌਜੂਦਾ ਸਰਕਾਰ ਦੇ ਜਿਹਨੂੰ ਕਹਿੰਦੇ ਗ੍ਰਿਪ 'ਚ ਨਹੀਂ ਹੈ। ਔਰ ਮੈਂ ਤਾਂ ਚਾਹਾਂਗਾ ਕਿ ਜਿਹੜੇ ਆਹ ਇਲੈਕਸ਼ਨ ਅੱਗੇ ਆ ਰਹੇ ਨੇ ਦੋ ਹਜ਼ਾਰ ਸਤਾਈ 'ਚ, ਉਹਦੇ 'ਚ ਪੰਜਾਬ ਨੂੰ ਇੱਥੋਂ ਸਿੱਖਿਆ ਲੈਣੀ ਚਾਹੀਦੀ ਹੈ ਔਰ ਆਪਣਾ ਵੋਟ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੂੰ ਪਾਓ, ਜਿਵੇਂ ਕਿ ਬਾਕੀ ਸੂਬਿਆਂ 'ਚ, ਤੇ ਡਬਲ ਇੰਜਨ ਸਰਕਾਰ।
ਸਾਂਝੀ ਸੋਚ ਟੀਵੀ ਦੇ ਲਈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।